ਕਹਿੰਦੇ ਹਨ ਕਿ ਇੱਕ ਕਲਾਕਾਰ ਦੇ ਲਈ ਉਸ ਦੀ ਕਲਾ ਅਨਮੋਲ ਹੁੰਦੀ ਹੈ। ਅਜਿਹੀ ਇੱਕ ਕਲਾਕਾਰ ਹੈ ਜਲੰਧਰ ਦੀ ਕਿੰਮੀ ਜੁਨੇਜਾ, ਜਿਸ ਦਾ ਅਸਲੀ ਨਾਮ ਮਨਪ੍ਰੀਤ ਹੈ, ਪਰ ਕਲਾ ਦੀ ਦੁਨੀਆ ਦੇ ਵਿੱਚ ਉਸ ਨੂੰ ਕਿੰਮੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਜਨਮ ਅਸ਼ਟਮੀ ਦੇ ਮੌਕੇ ਉਹਨਾਂ ਨੇ ਰਾਧਾ ਕ੍ਰਿਸ਼ਨ ਦੀ ਬਹੁਤ ਹੀ ਖੂਬਸੂਰਤ ਤਸਵੀਰ ਬਣਾਈ ਹੈ ਅਤੇ ਖਾਸ ਗੱਲ ਇਹ ਹੈ ਕਿ ਉਹਨਾਂ ਨੇ ਇਸ ਤਸਵੀਰ ਦੇ ਵਿੱਚ ਮਹਿੰਦੀ ਦੇ ਵਿੱਚ ਵਰਤੀ ਜਾਣ ਵਾਲੀ ਮੱਕੀ ਤੋਂ ਬਣਾਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਵੀ ਉਹਨਾਂ ਦਾ ਇੱਕ ਪ੍ਰਯੋਗ ਸੀ ਜੋ ਸਫਲ ਰਿਹਾ। ਟੀਮ ਦੇ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਕਲਾਕਾਰ ਕਿਮੀ ਜੁਨੇਜਾ ਨੇ ਦੱਸਿਆ ਕਿ ਬਚਪਨ ਤੋਂ ਹੀ ਉਸ ਨੂੰ ਪੇਂਟਿੰਗ ਦਾ ਬਹੁਤ ਸ਼ੌਂਕ ਸੀ, ਪਰ ਵਿਆਹ ਤੋਂ ਬਾਅਦ ਸਭ ਕੁਝ ਖਤਮ ਹੋ ਗਿਆ, ਪਰ ਕਲਾਕਾਰ ਆਪਣੀ ਕਲਾਕਾਰੀ ਤੋਂ ਖੁਸ਼ ਰਹਿੰਦਾ ਹੈ। ਪਰਿਵਾਰ ਵਾਲਿਆਂ ਨੇ ਉਸ ਨੂੰ ਹੌਸਲਾ ਦਿੱਤਾ ਤਾਂ ਉਸਨੇ ਇੱਕ ਵਾਰ ਫਿਰ ਪੇਂਟਿੰਗ ਸ਼ੁਰੂ ਕਰ ਦਿੱਤੀ। ਦੇਖਦੇ ਹੀ ਦੇਖਦੇ ਸੋਸ਼ਲ ਮੀਡੀਆ ਤੇ ਪੇਂਟਿੰਗਸ ਵਾਇਰਲ ਹੋਣ ਲੱਗੀਆਂ ਅਤੇ ਉਸ ਤੋਂ ਬਾਅਦ ਕਈ ਲੋਕਾਂ ਨੇ ਆਰਡਰ ਦੇਣਾ ਸ਼ੁਰੂ ਕਰ ਦਿੱਤਾ ਅਤੇ ਉਸ ਵੱਲੋਂ ਬਣਾਈਆਂ ਗਈਆਂ ਜ਼ਿਆਦਾਤਰ ਪੇਂਟਿੰਗਾਂ ਧਾਰਮਿਕ ਨੇ ਅਤੇ ਉਹਨਾਂ ਤੋਂ ਜੋ ਪੈਸਾ ਉਹ ਹਾਸਲ ਕਰਦੀ ਹੈ, ਉਹ ਦਾਨ ਕਰਨ ਅਤੇ ਗਰੀਬਾਂ ਦੇ ਲਈ ਸਮਾਨ ਖਰੀਦਣ ਦੇ ਵਿੱਚ ਲਗਾਉਂਦੀ ਹੈ।
ਮੇਰਾ ਨਾਮ ਵੈਸੇ ਤੇ ਅ, ਕਿਮੀ ਜੁਨੇਜਾ ਹੈ ਤੇ ਪੱਕਾ ਨਾਮ ਮਨਪ੍ਰੀਤ ਹੈ, ਲੇਕਿਨ ਮੇਰੀ ਪੇਂਟਿੰਗਸ ਕਿਮੀ ਜੁਨੇਜਾ ਦੇ ਨਾਮ ਤੇ ਫੇਮਸ ਹੈ ਤੇ ਫਿਰ ਇਹੀ ਨਾਮ ਯੂਜ਼ ਕਰਦੀ ਹਾਂ।
ਕਿਮੀ ਜੀ, ਇੱਕ ਬਹੁਤ ਹੀ ਸ਼ਾਨਦਾਰ ਤੁਸੀਂ ਪੇਂਟਿੰਗ ਬਣਾਈ ਹੈ। ਸਭ ਤੋਂ ਪਹਿਲਾਂ ਕਿੱਦਾਂ ਆਈਡੀਆ ਆਇਆ ਵੈ ਤੇ ਕਿੰਨਾ ਕੁ ਟਾਈਮ ਲੱਗਾ, ਉਹਦੇ ਬਾਰੇ ਦੱਸ ਦਿਓ।
ਅ, ਦੇਖੋ, ਮੈਂ ਅ, ਬੜੇ ਸਾਲਾਂ ਤੋਂ ਪੇਂਟਿੰਗ ਕਰ ਰਹੀ ਹਾਂ। ਪਹਿਲੇ ਸ਼ੌਕ ਵਾਸਤੇ ਕਰਦੀ ਸੀ, ਫਿਰ ਪ੍ਰੋਫੈਸ਼ਨਲ ਆਰਟਿਸਟ ਬਣ ਗਈ। ਆਰਡਰ ਲੈਂਦੀ ਹਾਂ, ਪੋਰਟਰੇਟਸ ਦੇ ਆਰਡਰ ਆਉਂਦੇ ਨੇ, ਅ, ਗੁਰੂ ਸਾਹਿਬ ਜੀ ਦੇ ਆਉਂਦੇ ਨੇ। ਪਰ ਅ, ਯਕੀਨ ਕਰੋ, ਇਹ ਕ੍ਰਿਸ਼ਨਾ ਜੀ ਦਾ ਪਹਿਲਾ ਆਰਡਰ ਸੀ ਤੇ ਅੱਜ ਤੋਂ ਡੇਢ ਪੌਣੇ ਦੋ ਮਹੀਨੇ ਪਹਿਲੇ ਆਇਆ ਸੀ ਆਰਡਰ। ਤੇ ਜਦੋਂ ਮੈਂ ਸਾਈਜ਼ ਸੁਣਿਆ ਨੌਂ ਫੀਟ, ਤੇ ਮੈਂ ਕਿਹਾ ਬਹੁਤ ਬਹੁਤ ਵੱਡਾ ਚੈਲੰਜ ਹੈ ਮੇਰੇ ਵਾਸਤੇ ਨੌਂ ਫੀਟ ਪੇਂਟਿੰਗ ਬਣਾਉਣਾ। ਪਰ ਫਿਰ ਵੀ ਕ੍ਰਿਸ਼ਨਾ ਭਗਵਾਨ ਜੀ ਦੀ ਬਣਾਉਣੀ ਸੀ ਤੇ ਮੈਂ ਕਿਹਾ ਨਹੀਂ, ਇਹ ਮੈਨੂੰ ਕਰਨਾ ਚਾਹੀਦਾ, ਕਿਸੇ ਗੁਰੂ ਜੀ ਦੀ ਬਣਾਈ ਹੈ, ਪਰ ਗੋਡ is one. ਤੇ ਮੈਂ ਇਹ ਪੇਂਟਿੰਗ ਬਣਾਈ ਤੇ ਯਕੀਨ ਕਰੋਗੇ, ਮਿਹਨਤ ਲੱਗੀ ਹੈ ਪਰ ਮਿਹਨਤ ਦਾ ਪਤਾ ਨਹੀਂ ਲੱਗਿਆ। ਇਹ ਮੇਰੇ ਵਾਸਤੇ ਇੱਕ ਫਾਰਮ ਆਫ ਮੈਡੀਟੇਸ਼ਨ ਸੀਗਾ। ਮੈਨੂੰ ਕੋਈ ਪੁੱਛਦਾ ਕਿੰਨਾ ਮਿਹਨਤ, ਕਿੰਨਾ ਟਾਈਮ, ਇੰਨੀ ਵੱਡੀ ਪੇਂਟਿੰਗ ਕਿੰਨੀ ਔਖਾ ਹੋਏਗਾ, ਬਿਲਕੁਲ ਹੀ ਔਖਾ ਨਹੀਂ ਸੀ। ਔਖਾ ਸੀ ਬਹੁਤ, ਮੈਂ ਟੈਕਨੀਕਲ ਚੀਜ਼ਾਂ ਯੂਜ਼ ਕੀਤੀਆਂ ਨੇ ਵਿੱਚ, ਅ, ਮੈਂ ਡਿਫਰੈਂਟ ਟੈਕਨੀਕ ਯੂਜ਼ ਕੀਤੀ ਹੈ, ਫਿਰ ਡਿਫਰੈਂਟ ਕਲਰਸ ਯੂਜ਼ ਕੀਤੇ ਨੇ ਤੇ ਪਰ ਮੇਰੇ ਵਾਸਤੇ ਇੱਕ form of meditation, peace of mind, ਬੜਾ ਸਕੂਨ ਮਿਲਿਆ ਮੈਨੂੰ ਇਹ ਪੇਂਟਿੰਗ ਬਣਾ ਕੇ।
ਕਿਮੀ ਜੀ, ਚਲੋ ਗੱਲ ਤੋਂ ਪਤਾ ਲੱਗ ਰਿਹਾ ਕਿ ਵੱਡਾ ਚੈਲੰਜ ਸੀ ਤੁਹਾਡੇ ਲਈ। ਤੁਸੀਂ ਗੱਲ ਕੀਤੀ ਹੈ ਵੱਖਰੇ ਕਲਰ ਦੀ, ਵੱਖਰੀ ਟੈਕਨੀਕ ਦੀ। ਕਿਹੜੀ ਟੈਕਨੀਕ ਸੀ ਜਿਹੜੀ ਤੁਸੀਂ ਕੋਨ ਵਾਲੀ ਟੈਕਨੀਕ ਦੱਸ ਰਹੇ, ਕਿਸ ਤਰ੍ਹਾਂ ਉਹ ਇਸਤੇਮਾਲ ਕੀਤਾ, ਕੀ ਸੀ ਟੈਕਨੀਕ?
ਦੇਖੋ, ਪੇਂਟਿੰਗ ਅੱਜ ਕੱਲ੍ਹ, ਪਹਿਲੇ ਜ਼ਮਾਨੇ 'ਚ ਸਿਰਫ ਆਇਲ ਪੇਂਟਸ ਚੱਲਦੇ ਸੀ। ਸਾਡੇ ਵੱਡੇ ਜਿਹੜੇ ਹੈਗੇ ਨੇ ਦਿੱਗਜ ਆਰਟਿਸਟ ਬੈਠੇ ਨੇ, ਆਇਲ ਪੇਂਟਸ ਯੂਜ਼ ਕਰਦੇ ਸੀ। ਫਿਰ ਉਸ ਤੋਂ ਬਾਅਦ ਐਕਰਾਈਲਿਕ ਆਏ ਨੇ paints, glass paints, acrylic paints, resin art, ਬਹੁਤ ਤਰ੍ਹਾਂ ਦੀ ਆਰਟ ਆ ਚੁੱਕੀ ਹੈ। ਲੇਕਿਨ ਜਿਹੜੀ ਇਹ ਟੈਕਨੀਕ ਮੈਂ ਯੂਜ਼ ਕੀਤੀ ਹੈ, ਇਹ ਮੇਰੇ ਵਾਸਤੇ ਫਾਰਮ ਆਫ ਐਕਸਪੈਰੀਮੈਂਟ ਸੀ। ਇਹ ਹੁਣ ਤੱਕ ਕਿਤੇ ਟੈਕਨੀਕ ਯੂਜ਼ ਨਹੀਂ ਹੋਈ।
ਫੈਬਰਿਕ ਆਰਟ ਵਿੱਚ ਯੂਜ਼ ਨਹੀਂ, ਕੱਪੜੇ ਦੇ ਉੱਪਰ ਯੂਜ਼ ਹੁੰਦੀ ਹੈ, ਪਰ ਇਹ ਕੈਨਵਸ ਤੇ ਪਹਿਲੀ ਵਾਰੀ ਮੈਂ ਟੈਕਨੀਕ ਯੂਜ਼ ਕੀਤੀ ਹੈ। ਮੈਂ ਮਹਿੰਦੀ ਵਾਲੇ ਕੋਨਸ ਹੁੰਦੇ ਨਾ, ਉਹਦੇ 'ਚ ਕਲਰ ਭਰ ਕੇ ਮੈਂ ਡਿਫਰੈਂਟ ਇਹਨੂੰ ਬਣਾਏ ਕਲਰਸ, ਆਪ ਮਿਕਸਚਰ ਬਣਾਇਆ ਮੈਂ ਤੇ ਡਿਫਰੈਂਟ ਜਿਹਾ, ਤੇ ਉਹ ਮੈਂ ਯੂਜ਼ ਕੀਤਾ ਹੈ ਤੇ ਯਕੀਨ ਮੰਨੋਗੇ, ਮੇਰਾ ਐਕਸਪੈਰੀਮੈਂਟ ਕਾਮਯਾਬ ਰਿਹਾ। ਹਾਂਜੀ।
ਮੈਡਮ, ਬੜਾ ਬਾਰੀਕੀ ਦਾ ਕੰਮ ਹੈਗਾ ਵਾ।
ਹਾਂਜੀ।
ਕਿੰਨੇ ਕਿੰਨੀ ਕੁ ਔਖ ਹੁੰਦੀ ਉਦੋਂ ਜਦੋਂ ਬੜੀ ਬਾਰੀਕੀ 'ਚ ਕੰਮ ਕਰਨਾ ਪੈਂਦਾ ਹੈ?
ਹਾਂਜੀ।
ਟਾਈਮ ਬਹੁਤ ਜ਼ਿ- ਲੱਗਦਾ ਹੋਣਾ ਉਸ ਨੂੰ।
ਹਾਂਜੀ ਹਾਂਜੀ ਅਹ ਇਹਨੂੰ ਜਿਵੇਂ ਤੁਸੀਂ ਕਿਹਾ ਬਰੀਕੀ ਦਾ ਕੰਮ ਤੁਸੀਂ ਨੋਟਿਸ ਕੀਤਾ, ਕਾਰਵਿੰਗਸ ਇਹਨੂੰ ਕਹਿੰਦੇ ਨੇ, ਬਰੀਕ ਕਾਰਵਿੰਗਸ। ਅਸੀਂ ਮੂਰਤੀਆਂ ਤੇ ਵੀ ਦੇਖੀਏ, ਅਹ ਮੰਦਰਾਂ 'ਚ ਹੀ ਹੁੰਦੀ ਹੈ, ਬਰੀਕ ਕਾਰਵਿੰਗਸ ਹੁੰਦੀਆਂ ਨੇ। ਇਹ ਤੇ ਨੇੜੇ ਨਜ਼ਰ ਬਹੁਤ ਲੱਗਦੀ ਹੈ ਤੇ ਅਹ ਮਿਹਨਤ ਲੱਗਦੀ ਹੈ, ਆਈਸਾਈਟ ਵੀ ਇਫੈਕਟ ਹੁੰਦੀ ਹੈ, ਪਰ ਕਨਸੈਂਟਰੇਸ਼ਨ ਪੂਰੀ ਲੱਗਦੀ ਹੈ, ਪਰ ਫਿਰ ਵੀ ਤੇ ਜੋ ਚੀਜ਼ ਦਿਲ ਨਾਲ ਕਰੋ ਬਣ ਜਾਂਦੀ ਹੈ।
ਕਿਵੇਂ ਦੀ ਗੱਲ ਕਰੀਏ, ਕਿੰਨਾ ਕੁ ਟਾਈਮ ਲੱਗ ਜਾਂਦਾ ਉਦੋਂ ਜਦੋਂ ਚਲੋ ਆਹ ਜਿਹੜੀ ਤਸਵੀਰ ਹੈ ਇਹਨੂੰ ਗੱਲ ਕਰੀਏ, ਇੱਕ ਤਸਵੀਰ ਬਣਾਉਣ ਨੂੰ ਕਿੰਨਾ ਟਾਈਮ ਲੱਗਦਾ? ਕਾਫੀ ਵੱਡੀ ਵੀ ਹੈਗੀ ਹੈ।
ਹਾਂਜੀ, ਦੇਖੋ, ਪੇਂਟਿੰਗ ਜਿਹੜੀ ਇੱਕ ਬਣਾਉਂਦਾ ਇੱਕ ਆਰਟਿਸਟ, ਇੱਕ ਵਾਰੀ ਸ਼ੁਰੂ ਕਰਦਾ ਹੈ ਨਾ ਜਿਹੜਾ ਆਰਟਿਸਟ, ਪੇਂਟਿੰਗ ਇੱਕ ਆਰਟਿਸਟ ਨੂੰ ਆਪਣੀ ਤਰਫ ਖਿੱਚਦੀ ਹੈ, ਉਹ ਬੈਠ ਨਹੀਂ ਸਕਦਾ। ਅਗਰ ਕੋਈ ਪੇਂਟਿੰਗ ਸਟਾਰਟ ਕਰ ਲਈ ਹੈ, ਅਗਰ ਕਰ ਲਈ ਨਾ, ਉਹ ਬੈਠ ਨਹੀਂ ਸਕਦਾ ਚੈਨ ਚੈਨ ਨਾਲ। ਮੈਨੂੰ ਬਾਕੀਆਂ ਦਾ ਨਹੀਂ ਪਤਾ, ਮੇਰੇ ਨਾਲ ਇਸ ਤਰ੍ਹਾਂ ਹੀ ਹੈ। ਇੱਕ ਵਾਰੀ ਮੈਂ ਪੇਂਟਿੰਗ ਸਟਾਰਟ ਕਰਤੀ, ਮੈਂ ਚੈਨ ਨਾਲ ਨਹੀਂ ਬੈਠ ਸਕਦੀ। ਰਾਤ ਪੈ ਕੇ ਸੌਂਦੀ ਹੈ, ਮੈਨੂੰ ਕਦੋਂ ਸਵੇਰ ਹੋਏਗੀ ਤੇ ਮੈਂ ਪੇਂਟਿੰਗ ਕਰਾਂ। ਤੇ ਉਹੀ ਜੇ ਤੁਸੀਂ ਪੂਰੀ ਲਗਨ ਨਾਲ ਬਣਾਓ ਤੇ ਤਿੰਨ ਚਾਰ ਘੰਟੇ ਦਿਨ ਚ ਲਗਾਓ, ਚਾਰ ਪੰਜ ਲੱਗ ਜਾਂਦੇ ਨੇ ਐਵਰੇਜ।
ਕਿੰਨੀ ਸ਼ੁਰੂਆਤ ਕਦੋਂ ਹੋਈ? ਅਗਰ ਮੈਂ ਥੋੜਾ ਪਿੱਛੇ ਜਾਣਾ ਚਾਹੂੰਗਾ ਕਿ ਸ਼ੁਰੂਆਤ ਕਿੱਦਾਂ ਹੋਈ ਸੀ ਤੁਹਾਡੀ, ਕਦੋਂ ਲੱਗਾ ਕਿ ਯਾਰ ਇਹਨੂੰ ਮੈਂ ਕਹਿੰਦਾ ਕਰੀਅਰ ਵੀ ਚੂਜ਼ ਕਰ ਸਕਦੀ, ਇੱਕ ਮੇਰਾ ਪੈਸ਼ਨ ਵੀ ਹੈ, ਇਹ ਚੀਜ਼ ਕਦੋਂ ਤੁਸੀਂ ਆਪਣੇ ਅੰਦਰ ਦੇਖੀ?
ਹਾਂਜੀ, ਐਕਚੁਅਲੀ ਮੈਂ ਬਚਪਨ 'ਚ ਪੇਂਟਿੰਗ ਕਰਦੀ ਸੀ ਤੇ ਪਰ ਪੜ੍ਹਾਈ ਪਿੱਛੇ ਮੈਂ ਆਪਣੀ ਸਾਰੇ ਸ਼ੌਂਕ ਸ਼ੌਂਕ ਉਸ ਟਾਈਮ ਵਿਆਹ ਕਰਾ ਲੈਂਦਾ ਹੈ, ਬੱਚੇ ਹੋ ਗਏ, ਤੇ ਫਿਰ ਮੈਂ ਜਿਹੜੀ ਪੇਂਟਿੰਗ ਛੱਡੀ ਸੀ ਤੇ ਮੈਨੂੰ ਲੱਗਿਆ ਸੀ ਕੁਝ ਮਿਸਿੰਗ ਹੈ, ਟੈਲੈਂਟ ਸੀਗਾ ਬਚਪਨ 'ਚ ਤੇ ਜੋ ਇਸ ਪਿੱਛੇ ਸਕੈਚਿੰਗ ਕਰਦੀ ਸੀ ਨੋਟਬੁੱਕਸ ਤੇ। ਤੋਂ ਅੱਜ ਤੋਂ ਕਈ ਸਾਲ ਪਹਿਲੇ ਤੇ ਮੇਰੀ ਭੈਣ ਕਹਿੰਦੀ, ਦੀਦੀ ਤੁਸੀਂ ਕੁਝ ਮਿਸ ਕਰ ਰਹੇ ਹੋ, ਤੁਸੀਂ ਖੋਏ ਖੋਏ ਰਹਿੰਦੇ, ਮਿਸ ਕਰ, ਜੇ ਤੁਸੀਂ ਪੇਂਟਿੰਗ ਛੱਡੀ, ਤੁਸੀਂ ਇੰਨੀ ਅੱਛੀ ਪੇਂਟਿੰਗ ਕਰਦੇ ਸੀ, ਉਹਨੂੰ ਫਿਰ ਤੋਂ ਸ਼ੁਰੂ ਕਰੋ। ਤੇ ਮੈਂ ਸ਼ੁਰੂ ਕੀਤੀ, ਇੱਕ ਪਹਿਲੀ ਦੂਜੀ ਪੇਂਟਿੰਗ ਬਣਾਈ, ਰੱਬ ਦੀ ਕਰਨੀ ਦੇਖੋ, ਬਹੁਤ ਅੱਛੀ ਅਮਾਉਂਟ ਤੇ ਆਸਟ੍ਰੇਲੀਆ ਵਿਕ ਗਈ। ਉਹ ਵੀ ਮੇਰੇ ਦਿਲ ਦੀ ਸੀਗਾ ਕਿ ਇੱਕ ਲੇਡੀ ਆਪਣੀ ਵਿਸ਼ੇਸ ਹੁੰਦੀ ਹੈ, ਜਿਹੜੀਆਂ ਇੱਛਾਵਾਂ ਹੁੰਦੀਆਂ, ਪੂਰੀਆਂ ਕਰ ਰਹੀ ਹੈ, ਤੇ ਉਹ ਗਈ। ਫਿਰ ਮੈਂ ਉਸ ਬਾਅਦ ਸ਼ੁਰੂ ਕੀਤੀ। ਜੇ ਮੈਂ ਆਰਡਰ ਨਹੀਂ ਸੀ, ਜ਼ਰੂਰੀ ਨਹੀਂ ਕਿ ਪੇਂਟਿੰਗ ਪੈਸੇ ਵਾਸਤੇ ਕਰਨੀ, ਪੈਸ਼ਨ ਹੁੰਦਾ, ਸ਼ੌਂਕ ਹੁੰਦਾ, ਸ਼ੌਂਕ ਵਾਸਤੇ ਕਰਦੀ ਗਈ, ਕਰਦੀ ਗਈ, ਉਸ ਰਸਤੇ ਚਲਦੀ ਗਈ, ਰੱਬ ਮੈਨੂੰ ਕਰਦਾ ਰਿਹਾ ਗਾਈਡ। ਤੇ ਹੁਣ ਐਵੇਂ ਕਿ ਮੈਂ ਟੱਚ ਵੁੱਡ ਆਰਡਰਸ ਆਉਂਦੇ ਨੇ ਪੋਰਟਰੇਟਸ ਦੇ, ਘਰਾਂ ਵਾਸਤੇ ਪੇਂਟਿੰਗਸ ਗੁਰੂ ਸਾਹਿਬ ਦੀ ਬਣਦੀ ਹੈ, ਤੇ ਗੁਰੂ ਸਾਹਿਬ ਜੀ ਜਿਹੜੇ ਵੀ ਸਿੱਖ ਹੁੰਦੇ ਆ ਜਾਂ ਰਿਲੀਜਨ ਰਿਲੀਜੀਅਸ ਆਰਟ ਹੁੰਦੀ ਹੈ, ਤੇ ਉਹ ਮੈਂ ਪੈਸੇ ਆਪਣੇ ਕੋਲ ਨਹੀਂ ਰੱਖਦੀ, ਕਿਤੇ ਐਨ ਜੀ ਓ ਵਿੱਚ ਜਾਂ ਕਿਸੇ ਚੈਰਿਟੀ ਦਾਨ ਕਰ ਲਈ। ਇਸ ਵਾਸਤੇ ਕਿ ਇਸ ਵਾਰੀ ਮੈਂ ਕਿਸੇ ਲੜਕੀ ਦੀ ਪੜ੍ਹਾਈ ਤੇ ਕਰ ਰਹੀ ਹਾਂ ਸਪੈਂਡ, ਤੇ ਇਹ ਵੀ ਮੈਨੂੰ ਲੱਗਦਾ ਰੱਬ ਹੀ ਮੇਰੇ ਤੋਂ ਕਰਵਾ ਰਿਹਾ ਹੈ। ਪਲੱਸ ਖੁਸ਼ੀ ਹੁੰਦੀ ਹੈ, ਮੇਰੀ ਕਈ ਪੇਂਟਿੰਗਸ ਵਾਇਰਲ ਹੁੰਦੀ ਹੈ। ਲਾਸਟ ਈਅਰ ਵੀ ਹੋਈ ਸੀ, ਇੱਕ ਬਜ਼ੁਰਗ ਔਰਤ ਦੇ ਉੱਪਰ ਬਹੁਤ ਰਿੰਕਲ ਸੀ ਪਰ ਉਹ ਖੁਸ਼ ਸੀ, ਇੱਕ ਉਹ ਵਾਇਰਲ ਹੋਈ। ਪਿੱਛੇ ਮੈਂ ਦੀਪਿਕਾ ਪਾਦੂਕੋਨ ਦੀ ਲਾਈਵ ਪੋਰਟਰੇਟ ਬਣਾਈ ਫੁੱਲ ਸਾਈਜ਼, ਤੇ ਉਹ ਵੀ ਲੋਕਾਂ ਨੂੰ ਪਸੰਦ ਆਈ। ਤੇ ਮੈਨੂੰ ਲੱਗਦਾ ਹੈ ਕਿ ਇਹ ਸਭ ਦੀ ਹੱਲਾ ਸ਼ੇਰੀ ਜਿਹੜੀ ਮੈਨੂੰ ਇੱਥੇ ਇਸ ਲੈਵਲ ਤੇ ਲੈ ਕੇ ਆਈ।
ਕਿਵੇਂ ਜੀ, ਕਿਸ ਤਰ੍ਹਾਂ ਪਤਾ ਕਿੱਦਾਂ ਲੱਗ ਰਿਹਾ ਲੋਕਾਂ ਨੂੰ, ਜਿੱਦਾਂ ਹੌਲੀ ਹੌਲੀ ਆਰਟ ਵੱਧਦਾ, ਸੋਸ਼ਲ ਮੀਡੀਆ ਥਰੂ ਜਾਂ ਫਿਰ ਕੁਛ ਹੋਰ?
ਸੋਸ਼ਲ ਮੀਡੀਆ ਹੈ, ਦੇਖੋ, ਹਾਂ, ਸੋਸ਼ਲ ਮੀਡੀਆ ਹੈ, ਲੋਕੀ ਮੇਰੀ ਪੇਂਟਿੰਗ ਸ਼ੇਅਰ ਵੀ ਕਰਦੇ ਨੇ ਤੇ ਅੱਗੋਂ ਅ, ਮੈਨੂੰ ਨਿਊਜ਼ ਪੇਪਰਸ ਵੀ ਮੇਰੀ ਕਰਦੇ ਨੇ ਕਿ ਹਾਂ, ਮੈਨੂੰ ਤਾਂ ਫੋਨ ਆਉਂਦੇ ਕਿ ਮੈਮ, ਕੋਈ ਪੇਂਟਿੰਗ ਬਣਾਈ, ਕਿਉਂਕਿ ਐਪਰੀਸੀਏਸ਼ਨ ਮਿਲਦੀ ਹੈ। ਕੋਵਿਡ ਟਾਈਮਸ ਵਿੱਚ ਮੈਂ ਬਣਾਈ ਸੀ, ਮੈਸੇਜ ਦਿੱਤੀ ਸੋਸਾਇਟੀ ਨੂੰ। ਉਦੋਂ ਮੇਰੀ ਪੇਂਟਿੰਗਸ ਬੜੀ ਫੇਮਸ ਹੋਈਆਂ ਸੀ। ਉਹ ਮੈਂ ਕਿਸੇ ਪੈਸੇ ਵਾਸਤੇ ਨਹੀਂ ਕਰ ਰਹੀ ਸੀ। ਕੋਵਿਡ ਟਾਈਮਸ ਵਿੱਚ ਮੈਂ ਡਾਕਟਰਸ ਨੂੰ ਸਮਰ- ਸਮਰਪਿਤ ਕਰਨ ਵਾਸਤੇ ਬਣਾਈ ਸੀ। ਇੱਕ ਲੇਡੀ ਬਣਾਈ ਸੀ, ਮੈਂ ਅਰਦਾਸ ਕਰਦੀ ਬਣਾਈ ਸੀ ਤੇ ਮੈਂ ਇਸ ਤਰ੍ਹਾਂ ਹੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੀ ਸੀ ਜਿਹੜੀ ਪੇਂਟਿੰਗਸ ਥਰੂ। ਤੇ ਅ, ਜੋ ਕਿਸਾਨਾਂ ਦਾ ਹੋਇਆ ਸੀ ਅੰਦੋਲਨ, ਮੈਂ ਉਦੋਂ ਵੀ ਬਣਾਈ ਸੀ ਤੇ ਇਹ ਮੇਰੀ ਪੇਂਟਿੰਗਸ ਫੇਮਸ ਹੁੰਦੀ, ਫਿਰ ਲੋਕਾਂ ਮੈਨੂੰ ਜਾਣਨਾ ਸ਼ੁਰੂ ਕਰ ਦਿੱਤਾ।
ਯਾਨੀ ਕਹਿ ਸਕਦੇ ਕਿ ਆਰਟ ਦੇ ਨਾਲ ਭਲਾ ਕਰ ਰਹੇ, ਆਰਟ ਨਾਲ ਇੱਕ ਮੈਸੇਜ ਆ ਰਿਹਾ।
ਹਾਂਜੀ, ਜੇ ਆਰਟ ਦਿੱਤੀ ਰੱਬ ਨੇ ਤੇ ਰੱਬ ਦਾ ਕਿਸ ਤਰ੍ਹਾਂ ਸ਼ੁਕਰ ਕਰ ਸਕਦੀ ਹਾਂ, ਜਾਂ ਤੇ ਕਿ ਆਰਟ ਥਰੂ ਆਪਣਾ ਕੋਈ ਮੈਸੇਜ ਸੁਸਾਇਟੀ ਵਿੱਚ ਦੇ ਸਕਾਂ ਜਾਂ ਜਿਹੜੇ ਥੋੜੇ ਬਹੁਤੇ ਜਿਹੜੇ ਆਪਣੇ ਚੈਰਿਟੀ ਜਿਹੜੀ ਕਰਦੀ ਹਾਂ। ਹਾਂਜੀ।
ਕਿਵੇਂ ਜੀ, ਕਾਫੀ ਚੀਜ਼ ਮੈਂ ਦੇਖੀ ਕਿ ਤੁਸੀਂ ਜੋ ਕਹਿ ਰਹੇ ਕਿ ਇਹ ਫਿਰ ਕਿੱਦਾਂ ਆਇਆ ਮਾਈਂਡ 'ਚ, ਕਿ ਮੈਂ ਤਾਂ ਕੁਛ ਦੇਖ ਰਿਹਾ ਕਿ ਤੁਸੀਂ ਜਿਹੜੀ ਰੱਬ ਦੀ ਤਸਵੀਰ ਬਣਾਉਂਦੇ ਹੋ, ਤੁਹਾਨੂੰ ਇੱਕ ਸ਼ੌਂਕ ਲੱਗਦਾ, ਚਿਹਰੇ ਤੋਂ ਪਤਾ ਲੱਗਦਾ ਕਿ ਹਾਂ, ਮੈਂ ਗੁਰੂ ਜੀ ਦੀ ਤਸਵੀਰ ਬਣਾ ਰਿਹਾ, ਹੁਣ ਕ੍ਰਿਸ਼ਨ ਜੀ ਦੀ ਬਣਾਈ ਹੈ। ਇੱਕ ਸ਼ੌਂਕ ਇੱਧਰਲੀ ਵੀ ਹੈਗਾ ਕਿ ਧਾਰਮਿਕ ਵੱਲ ਵੀ ਤੁਹਾਡਾ?
ਮੇਰਾ ਜੀਟੀਬੀ ਗੁਰਦੁਆਰੇ ਐਂਟਰੈਂਸ ਤੇ ਹੀ ਲੱਗੀ ਹੋਈ ਹੈ। ਅ, ਮੈਂ ਬਣਾਈ ਸੀ ਜਦੋਂ ਹਿੰਦੂਜ਼ ਗਏ ਸੀਗੇ, ਅ, ਕਸ਼ਮੀਰੀ ਅ, ਹੁੰਦੇ ਨੇ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਲ ਗਏ ਸੀ ਜਦੋਂ, ਤੇ ਉਹ ਮੈਂ ਸੀਨ ਕੈਪਚਰ ਕੀਤਾ ਆਪਣੇ ਦਿਮਾਗ 'ਚ, ਉਹ ਬਣਾਇਆ, ਉਹ ਵੱਡੀ ਲੱਗੀ ਹੋਈ ਹੈ। ਤੇ ਬਾਕੀ ਮੈਨੂੰ ਇੱਕ ਅ, ਗੁਰੂ ਨਾਨਕ ਦੇਵ ਜੀ, ਭਾਈ ਮਰਦਾਨਾ ਜੀ ਦੀ ਬਹੁਤ ਵੱਡਾ ਛੇ ਫੀਟ ਆਰਡਰ ਆਇਆ ਸੀ, ਉਹ ਬੰਬੇ ਗਿਆ ਹੋਇਆ ਹੈ। ਮੈਨੂੰ ਸਿੱਖ ਗੁਰੂਸ ਮੇਰੇ ਅੰਦਰੋਂ ਮੈਨੂੰ ਵੈਸੇ ਬੇਸਿਕਲੀ ਮੈਨੂੰ ਉਹ ਅੱਛੇ ਲੱਗਦੇ ਹੈ।
ਫੈਮਿਲੀ ਵੱਲੋਂ ਕਿੱਦਾਂ ਦਾ ਰਿਸਪੌਂਸ ਹੈ? ਕਿ ਤੁਸੀਂ ਦੱਸਿਆ ਮੈਰਿਜ ਵੀ ਹੋ ਚੁੱਕੀ, ਬੱਚੇ ਵੀ ਹੈਗੇ, ਹਰ ਚੀਜ਼ ਹੈਗੀ ਹੈ।
ਮੇਰੀ ਬੇਟੀ ਡਾਕਟਰ ਹੈ।
ਓਕੇ।
ਹਾਂਜੀ, ਅ, ਬੇਟਾ ਪਲੱਸ ਟੂ 'ਚ ਪੜ੍ਹਦਾ ਹੈ ਤੇ ਬਹੁਤ ਸਪੋਰਟ ਕਰਦੇ ਨੇ। ਦੇਖੋ, ਅਗਰ ਮਾਂ ਧਿਆਨ ਕਰ ਰਹੀ ਹੈ, ਬਿਲਕੁਲ ਵਿੱਚ ਅਬਜ਼ੌਰਬ ਹੋ ਰਹੀ, ਕਨਸੈਂਟਰੇਟਡ ਹੈ, ਤੇ ਬੱਚੇ ਵੀ ਮੰਮਾ ਨੂੰ ਸਪੋਰਟ ਕਰਦੇ ਨੇ। ਹਸਬੈਂਡ ਵੀ ਹਰ ਐਗਜ਼ੀਬਿਸ਼ਨ ਦੇ ਨਾਲ ਜਾਂਦੇ ਨੇ। ਐਗਜ਼ੀਬਿਸ਼ਨ ਮੇਰੀ ਲੰਡਨ, ਦੁਬਈ, ਅ, ਪਿੱਛੇ ਬੰਬੇ ਲਗਾ ਕੇ ਆਈ ਹਾਂ ਮੈਂ ਤੇ ਲੋਕਲ ਵੀ ਲੱਗ ਚੁੱਕੀ ਹੈ ਐਨਜੀਓ ਵਾਸਤੇ। ਮੈਂ ਫੰਡ ਰੇਜ਼ਿੰਗ ਬਹੁਤ ਕੀਤੀ ਹੋਈ ਹੈ। ਫੈਮਿਲੀ ਸਪੋਰਟ ਹੈ ਤਾਂ ਹੀ ਜੇ ਮੈਂ ਇੱਥੇ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।